ਆ ਦੇ।
ਚੱਲਦੇ ਆ, ਆ ਤਾਂ ਜਾਂਦੇ ਨੂੰ। ਮੇਨ ਵੇਟਰ ਤਾਂ ਰਹਿ ਗਿਆ।
ਆ ਜੂ ਆਪੇ।
ਉਹ ਕਿਹੜਾ ਦੱਸਣਾ ਹੈ?
ਜਾਂ ਲੱਭੀ 5 ਕਿਲੋ ਲਫਾਫਾ ਚੱਕ ਕੇ ਲਿਆ ਦੂੰ ਮਾਲ ਦਾ।
ਮਾਲ ਭਰ ਕੇ ਲਿਆਉਣਾ ਸਾਰਾ।
ਫਰੂਟ ਚਾਟ ਹੀ ਚੱਲੂ, ਡਰੈਗਨ ਫਰੂਟ ਹੀ ਚੱਲਣਗੇ।
ਡਰੈਗਨ ਕਿਉਂ? ਪਾਈਨਐਪਲ ਲਿਆਂਦਾ।
ਜਿਹੜਾ ਮਰਜ਼ੀ ਹੋਵੇ, ਸੰਤਰਾ ਹੋਵੇ। ਜਾਂ ਲਿਆ ਓਏ। ਟਿੱਕੀ ਟੁੱਕੀ ਮਿਕਸ ਹੀ ਕਰਕੇ ਲਿਆਵਾਂ ਮਾਲ।
ਕੋਟ ਭਰ ਲਿਆਵਾਂਗੇ ਕੇਰਾਂ।
ਮਿਕਸ ਹੀ ਕਰਕੇ ਲਿਆਵਾਂਗੇ ਮਾਲ, ਜੇਬਾਂ ਭਰ ਲਈ ਮੈਂ। ਕਿੰਨਾ ਕਰਦਾ ਤੇਰਾ।
ਇੱਕ ਰਾਹ ਵਾਲਾ ਇਹਨੇ ਬਾਲੀ ਤੋਂ ਮਿੱਠਾ ਚ ਬਾਲਿਆ ਹੋਇਆ ਹਨਾ।
ਬਰਫੀ ਵੀ ਹੋ ਗਈ ਉੱਥੇ।
ਇਹ ਜੀ ਤਿਆਰੀ ਕਰੀ ਜਾਂਦੇ ਆ ਵਿਆਹ ਤੇ ਛਾਪਾ ਲਾਉਣ ਦੀ ਜੀ।
ਚਮ ਚਮ ਵੀ ਹੋ ਗਈ।
ਪੂਰੀ ਸਕੀਮ ਹੈ ਜੀ ਛਾਪਾ ਲਾਉਣ ਦੀ।
ਤਿਆਰ ਆ ਜਮਾਂ। ਛਾਪਾ ਤਾਂ ਪੈ ਗਿਆ, ਉਂਝ ਗਿਆ।
ਪਹਿਲਾਂ ਫੋਨ ਕਰਕੇ।
ਹੁਣ ਸਿੱਧੀ ਵੀਡੀਓ ਉਹਦੀ ਬਣਾਉਣੀ ਆ ਆਪਾਂ।
ਵਿਆਹ ਦੇ ਅੰਦਰ ਜਾ ਕੇ ਜੀ।
ਅੰਦਰ ਜਾ ਕੇ। ਸੱਚੀ ਜਾਣਾ ਵਾ।
ਦਹੀਂ ਭੱਲੇ, ਦਹੀਂ ਭੱਲੇ ਪੁੱਛ।
ਦਹੀਂ ਭੱਲੇ
ਦਹੀਂ ਭੱਲੇ ਪੁੱਛੋ ਪਹਿਲਾਂ।
ਫੋਨ ਕਰਕੇ ਪੁੱਛੀਏ, ਹੋਊਗਾ ਕਿਹੜਾ ਉੱਥੇ?
ਸੱਚੀ ਜਾਣਾ ਤੇ ਬਸ। ਜਾਣਾ ਹੈ ਪੱਕਾ, ਅੰਦਰ ਹੀ ਵੜ ਜਾਣਾ, ਅੰਦਰ ਦੀ ਵੀਡੀਓ ਹੋਣੀ ਆ ਹੁਣ।
ਤਿਆਰ ਹੈ, ਰੈਡੀ ਸ਼ੈਡੀ।
ਕਰ ਬੰਦ ਬਸ।
ਇੱਕ ਜੀ, ਇੱਕ ਹੋਰ ਫੜ ਲਿਆ ਜੀ ਇਹਨੇ। ਇਹਨੇ ਅੰਦਰੋਂ ਲਿਫਾਫੇ ਚੱਕ ਕੇ ਲਿਆਉਣੇ ਆ ਜੀ।
ਪੂਰੀ ਚੋਂ ਲਿਫਾਫੇ ਨਹੀਂ ਦਿਖਦੇ।
ਲੋਈ ਚ ਲੁਕੋ ਕੇ ਲਿਆਊਗਾ।
ਲੋਈ ਚ। ਛਾਪੇ ਦੀ ਤਿਆਰੀ ਕਰੀ ਜਾਂਦੇ ਅਸੀਂ, ਵਿਆਹ ਤੇ ਛਾਪਾ ਲਾਉਣਾ, ਵਲੌਗ ਬਣਾਈ ਜਾਂਦੇ ਨਾਲੇ। ਆਹ ਬੰਦਾ ਮੇਨ ਆਗੂ ਹੈ।
ਅੱਜ ਤੁਹਾਨੂੰ ਲੈ ਜਾਣਾ, ਅੱਜ ਖੁਸ਼ ਕਰ ਦੇਣਾ ਤੈਨੂੰ।
ਖੁਸ਼ ਕਰ ਦੇਣਾ।
ਇੱਕ
ਸਾਰੇ ਖੁਸ਼ ਕਰ ਜਵਾਕ ਬੱਚੇ ਸਾਰੇ ਖੁਸ਼ ਕਰ ਦੇਣੇ।
ਛਾਪਾ ਮਾਰ ਕੇ ਆਉਣਾ।
ਦੇਖੇ ਨਹੀਂ ਤੁਸੀਂ ਵਿਆਹ ਇਹ। ਬਣਾਉਣਾ ਜਾ।
ਰਾਤ ਵਾਲੀਆਂ ਪਾਰਟੀਆਂ ਕਿੱਥੇ ਦੇਖੀ?
ਉਹ ਬਿੱਲੀਏ ਘਰ ਕੋਲੇ ਆ।
ਦਵਾੜ ਹੀ ਨਹੀਂ।
ਬਿੱਲੀਏ ਨੂੰ ਵੀ ਫੋਨ ਕਰ ਲਓ ਫਿਰ ਤਾਂ।
ਕਰੋ ਫੋਨ ਬਿੱਲੀਏ ਨੂੰ।
ਹੁਣ ਕਹ ਘਰੇ ਚੱਕੀ
ਤੂੰ
ਇਹ ਕੱਟ ਦਾਂਗੇ ਨਹੀਂ।
ਕੱਟ ਹੀ ਦੇ। ਬੰਦ ਕਰ ਇਹਨੂੰ, ਉੱਥੇ ਪਾਵਾਂਗਾ ਹੁਣ।
ਹੁਣ ਸਿੱਧਾ ਛਾਪਾ ਮਾਰਨ ਜਾਣਾ।
ਵਿਆਹ ਦੇ ਅੰਦਰ ਹੀ ਵੜ ਚੱਲਦੇ ਲੱਭੀ ਹੁਣ
ਬਾਹਰ ਲੋਟ ਬੜਾ।
ਨੰਗੇ ਪੈਰੀਂ ਜਾਣਾ ਪਊਗਾ ਯਾਰ।
ਨਹੀਂ, ਚੱਲਣਾ ਜ਼ਰੂਰੀ ਆ।
ਭੱਜਣਾ ਖਾ ਕੇ।
ਚੱਪਲਾਂ ਹੱਥ ਚ।
ਮੈਂ ਤਾਂ ਕਮਲ ਅੰਦਰ ਗੇੜਾ ਮਾਰ ਕੇ ਆਵਾਂ ਗੇੜਾ। ਚੰਗਾ, ਜਾਣਾ ਅੰਦਰ। ਟਿੱਕੀ ਸ਼ਿੱਕੀ ਖਾ ਕੇ ਆਉਣੀ ਅੱਜ ਮੈਂ।
ਹੁਣ ਫੋਨ ਤਾਂ ਲਾ।
ਕਿਹਨੂੰ ਲਾਈ ਹੁਣ ਪਤਾ ਹੀ ਨਹੀਂ ਉੱਥੇ ਓਹੋ।
ਪੁੱਛੋ ਵਾਲੀ।
ਪਹਿਲਾਂ ਮੰਗਣੇ ਮੈਂ ਜਾਣਾ, ਵੜਦੇ ਸਾਰੇ ਬੈਠੇ ਹੁੰਦੇ ਆ।
ਕਾਪੀ ਫੜ ਕੇ ਵਾੜਦੀ।
ਲੰਘ ਜਾਣੇ ਮੈਂ।
ਉਹਨਾਂ ਤੋਂ ਲੈ ਲਿਓ 100-100 ਰੁਪਏ।
ਟੈਂਟ ਲੰਘ ਜਾਣੇ। ਖਾ ਕੇ ਆਉਣਾ ਛੱਡ ਦੇ ਅੱਜ। ਪੱਕਾ ਹੀ ਆ। ਗਾਰੰਟੀ ਹੈ ਚੀਜ਼ ਦੀ। ਹੈਗਾ 100 ਰੁਪਿਆ?
ਗੂਗਲ ਪੇ ਕਰ ਦਾਂਗੇ।
ਖਾ ਕੇ ਆਉਣਾ ਅੱਜ। ਹੈਗਾ ਤੇਰੇ ਵੀਰੇ 100 ਰੁਪਿਆ? ਗੂਗਲ ਪੇ ਮਾਰ ਦੇ।
ਤੂੰ ਤਾਂ ਪੈਸੇ ਦੇਣ ਨੂੰ ਵੀ ਤਿਆਰ ਹੋ ਗਿਆ ਓਏ।
100 ਦੇ ਕੇ 1000 ਦਾ ਖਾਇਆ ਮੈਂ।
25-25 ਰੁਪਏ ਹੋਣਗੇ ਚਾਰ ਜਣਿਆਂ ਨੂੰ।
ਓਏ, ਚਾਰ ਕਿਉਂ ਐ? ਪੰਜ ਤਾਂ ਆਹ ਹੋ ਗਿਆ, ਛੇਵਾਂ ਉਹ ਹੋ ਗਿਆ, ਛੇਵਾਂ ਉਹ ਹੋ ਗਿਆ।
ਲਫਾਫੇ ਹੋਣਗੇ ਜਿਹੜੇ ਭੈਣ।
ਜਿੰਨਾ ਖਾਈਦਾ ਖਾ ਕੇ ਬਾਕੀ ਲਫਾਫੇ ਚ ਪਾ ਲਿਆਵਾਂਗੇ। ਇੱਥੇ ਫੱਟੇ ਤੇ ਵੀ ਸਟਾਲ ਲਾਉਣੀ।
ਗਲਤੀ ਕਰ ਗਿਆ ਮੈਂ ਤਾਂ ਭੈਣ, ਸਹੀ ਗੱਲ ਆ ਹਨਾ, ਬਾਬਾ ਕਹੀ ਨਹੀਂ ਰਾਜ ਤੈਨੂੰ।
ਉਹ ਨਾ ਜਾ ਵੜਦਾ ਤੇ ਅਸੀਂ ਤੇਰੇ ਮਗਰ ਆਏ ਨੇ ਹਨਾ।
ਤੂੰ ਟੈਂਟ ਦੇ ਅੰਦਰੋਂ ਸਮਾਨ ਫੜਾਈ ਜਾਂਦਾ ਸਾਨੂੰ।
ਕਰਾਂਗੇ ਫੋਨ ਉਹਨੂੰ।
ਕਰ ਫੋਨ, ਕਰ ਉਹਨੂੰ ਕਹਿ। ਫੋਨ ਤਾਂ ਲਾ ਉਹਨੂੰ, ਫਿਰ ਕੀ, ਪਹੁੰਚ ਗਿਆ ਤਾਂ ਫਿਰ ਕੀ ਆ।
ਫੇਰ ਤੂੰ ਅੰਦਰ ਜਾ ਹੀ ਵੜੀਂ ਬਸ ਉਹਦੇ ਕੋਲੇ ਬਾਹਰ ਚ ਖੜ ਕੇ ਦੇਖ ਕਿੱਥੇ।
ਮੇਰਾ ਪਾਪਾ ਵੀ ਉੱਥੇ ਹੀ ਨਾ ਖਾਲੀ ਪਲੇਟ ਸ਼ੇਪ।
ਪੁੱਛ, ਫੋਨ ਲਾ ਉਹਨੂੰ ਮਾੜਾ ਜਿਹਾ।
ਹੁਣ ਚਮਚਾ ਮਾਰਨਾ ਮੈਂ ਜੋ।
ਉਹ ਕਿੱਥੇ ਰਹੀ ਜਾਂਦਾ ਭੈਣ ਦਾ ਯਾਰ।
ਆਈ ਲੈ ਆ, ਉਹ ਡਾਊਨ ਬੈਠਾ।
ਚਲੋ ਯਾਰ ਚਲੀਏ, ਗੇੜਾ ਮਾਰੀਏ।
ਦਾਂਦੂ ਉੱਥੇ ਹੀ ਹੋਊਗਾ।
ਉਹ ਨਹੀਂ ਆਉਂਦਾ ਭੈਣ।
ਆਊਗਾ।
ਫੋਨ ਲਾ ਕਾਲੀਏ ਇਹਨੂੰ ਯਾਰ। ਮੈਂ ਬਾਅਦ ਕੱਲ ਠੀਕ ਹੈ।
ਓਏ ਉਹਨੂੰ ਹੀ ਭੇਜਾਂਗੇ, ਉਹਨੇ ਕਿਹੜਾ ਦਿਸਣਾ।
ਛੱਟਾ ਮੋਟਰਸਾਈਕਲ ਉਹਨੇ ਫੋਨ ਲਿਆਂਦਾ ਸੀ ਨਵਾਂ ਕਿਸ਼ਤਾਂ ਤੇ, ਉਹ ਵੀ ਭੰਨ ਲਿਆ।
ਗਾਂ ਗੂੰਜ ਮਾਰ।
ਵਿੰਗਾ ਕਰਤਾ।
ਗੋਡੇ ਚਲਾਈ ਫਿਰਦਾ।
ਖਾਣ ਨੂੰ ਅੱਜ ਤਾਂ ਤਿਆਰ ਆ ਮੈਂ, ਅੱਜ ਤਾਂ ਤਿਆਰ ਆ ਮੈਂ, ਅੱਜ ਤਾਂ ਤਿਆਰ ਆ ਮੈਂ।
ਇੱਕ ਲਫਾਫੇ ਚ ਪਾ ਕੇ
ਅੱਜ ਤਾਂ ਤਿਆਰ ਆ ਮੈਂ।
ਭੱਜਣਾ ਹੀ ਪੈਣਾ ਤਾਂ ਨਾ।
ਗੂੰਦ ਕਤੀਰਾ ਹੋਇਆ ਤਾਂ ਲਿਆ ਦੇ ਯਾਰ। ਗੂੰਦ ਕਤੀਰਾ ਉਹ ਹੋਣਾ ਤੈਨੂੰ ਕਾਜੂ ਕਤਲੀ ਕੀ ਹੁੰਦਾ? ਉਹ ਕੀ ਜਗਾੜ ਹੁੰਦਾ? ਉਹ ਹੋਰ ਹੀ ਹੁੰਦਾ ਦਲੀਆ ਆਪਣਾ ਕੀ ਹੁੰਦਾ ਉਹ?
ਗੂੰਦ ਪਾ ਕੇ।
ਗੂੰਦ ਪਾ ਕੇ ਉਹੀ ਚੱਲੂ ਅੱਜ, ਉਹੀ ਚੱਲੂ। ਕਈ ਦਿਨ ਦਾ ਅੱਜ ਕੋਟਾ ਪੂਰਾ ਕਰਕੇ ਆਉਣਾ, ਕੋਈ ਚੱਕਰ ਨਹੀਂ।
ਓਏ ਸਾਰੀ ਠੰਡ ਦਾ ਲਿਆ।
ਤੜਕੇ ਛੁੱਟੀ ਮਾਰ ਲਾਂਗੇ ਮੈਂ। ਰੁਪਈਆ 100 ਦੇ ਕੇ 1000 ਦਾ ਖਾ ਕੇ ਆਉਣਾ ਮਾਲ।
ਯਾਰ ਟਪਾ ਦਾਂਗੇ ਆਪਾਂ ਤਾਂ।
25 ਰੁਪਏ ਕੱਢ ਦੇ ਬੜੇ।
ਯਾਰ ਤਾਂ ਟਪਾ ਦਾਂਗੇ।
ਮੈਂ ਤਾਂ ਵੀਡੀਓ ਵਾਲਾ।
ਘੱਟ ਕਰੋ 25 25।
ਪੰਜ ਜਣੇ ਜਾਓਗੇ, 20 ਵੀ ਹੋਣਗੇ।
20 ਕੱਢ ਲਓ।
ਚੀਮਾ ਤੂੰ ਹੋ ਗਿਆ ਚੀਮਾ।
ਕਾਲੇ ਨੂੰ ਫੋਨ ਕਰਕੇ।
ਐ ਕਿਉਂ ਨਹੀਂ ਜਾਂਦਾ?
ਫੋਨ ਕਰ ਕਾਲੇ ਨੂੰ।
ਫੋਨ ਯਾਰ ਉਹਨੂੰ।
ਫੋਨ ਲਾ।
ਲੇਟ ਹੀ ਬਹੁਤ ਹੋਈ ਜਾਂਦੇ ਆ ਘਰੇ।
ਭੁੱਖ ਬਹੁਤ ਲੱਗੀ।
ਮੈਂ ਰੋਟੀ ਖਾਇਆ ਵਾਂ।
ਦੇਖੀ ਆ ਨਹੀਂ ਬੱਲੇ ਖਾ।
ਰੋਟੀ ਖਾਵਾਂਗੇ ਤਾਂ।
ਰੋਟੀ ਵਿਆਹ 'ਚ ਕੀ ਕਰਨੀ ਆ? ਉਹ ਤਾਂ ਕੌਲੀਆਂ ਦੀ ਜੀਭਾਂ ਮਾਰ ਲੈ ਪੁਰਾਣੀਆਂ।
ਜਾ ਵੜੋ ਫਿਰ, ਨਾਨਕੇ ਆ ਜਾਣਗੇ।
ਆ ਯਾਰ।
ਨਾਨਕੇ ਨੂੰ ਜਾਗੋ ਕੱਢ ਰਹੀ ਆ।
ਕਿਉਂ ਤੇ ਭਾਤ ਭਰਨ ਤੋਂ ਆਏ? ਓਏ
ਤਾਂ ਕੱਲ ਕੱਲ ਹੀ ਭਰਤੀ।
ਹੀ ਭਰਤੀ ਹੁਣ
ਮੈਂ ਹੀ ਪਾਉਂਗਾ ਮੁੰਡੇ ਨੂੰ ਦੁੱਧ, ਮੈਂ ਹੀ ਪਿਆਉਂਗਾ, ਮੈਂ ਹੀ ਖਵਾਊਂ ਖੀਰ ਹੁਣ ਵੇਵੇਂ ਨਹੀਂ ਤੂੰ।
ਕੜਾਹੀ ਕਰੀ ਜਾਂਦਾ ਚੋੜਾ ਦੀ।
ਮੈਂ ਝੋੜ ਕੜਾਈ ਨਹੀਂ ਖੜਦਾ। ਦੇਖੀ ਜਾਂਦੇ ਦੇਖੀ ਭਲੇ ਖਾਣ ਵਾਲੇ ਬੜੇ ਨੇ।
ਬਈ ਦੀਆਂ।
ਆਪਾਂ ਮੇਲੇ ਬਹੁਤ ਭੱਜੇ ਆਂ, ਅਸੀਂ ਕੁਛ ਕੀਤਾ।
हो चुके हैं। ये भाई के कपड़े मांग, कपड़े भाई के मांग।
ਓਏ ਆ ਹੋ ਜਾ ਭਰਾਵਾ, ਛੇਤੀ ਆ ਜਾ, ਬਾਈ ਨਹੀਂ ਆਉਂਦੀ।
ਸਾਰਿਆਂ ਨੇ ਮੰਗਵੇਂ ਕੱਪੜੇ ਪਾਏ ਆ ਜੀ।
ਆਉਂਦੇ ਆ ਮੇਰੇ, ਕਿਸੇ ਦੇ ਆਉਂਦੇ ਨਹੀਂ।
ਇਹਦੇ ਨਹੀਂ ਆਉਂਦੇ ਜੀ। ਆਹ ਬਾਈ ਦਾ ਧੰਨਵਾਦ ਜੀ, ਸਾਨੂੰ ਕੱਪੜੇ ਦਿੱਤੇ। ਦੇਖੋ ਜੀ, ਪੂਰੇ ਰੈਡੀ ਸੈਡੀ। ਓਏ ਆ ਮੈਂ ਪਾਉਣੀ ਆ ਯਾਰ।
ਓਏ ਵਿਆਹ ਵਾਲੇ ਮੁੰਡੇ ਦਾ ਨੰਬਰ ਲੈ ਲਈ
ਅਸੀਂ ਐ ਜਾਵਾਂਗੇ ਵਿਆਹ।
ਹਾਂ, ਵਿਆਹ ਵਾਲੇ ਮੁੰਡੇ ਸਾਨੂੰ ਕੋਈ ਵੀ ਨਹੀਂ ਜਾਣਦਾ ਜੀ ਵਿਆਹ 'ਚ।
ਦਾ ਨੰਬਰ ਲੈ। ਵਿਆਹ ਵਾਲੇ ਮੁੰਡੇ ਦਾ ਨੰਬਰ ਦੇ ਯਾਰ।
ਆ ਤੂੰ ਆ ਫੜ ਕੇ ਰੱਖ ਲੈ ਵੀ ਇੱਕ ਹੱਥ ਨਾਲ, ਮੈਂ ਕੋਟੀ ਫਸਾ ਲਾਂ।
ਮੇਰਾ ਕੋਟ ਵਾਲਾ ਮੇਰਾ।
ਆਉਣ ਦੇ ਦੋ ਯਾਰ।
ਓਏ ਇਹਦਾ ਪੁੱਟ ਸਿੱਧਰ ਕਿੱਧਰ ਇੱਧਰ ਗਿਰੀ ਵੀਰੇ।
ਆ ਲੋ, ਆ ਇਹਦੇ ਕੋਲੋਂ ਤੂੰ।
ਓਏ ਇਹਦੀ ਪੁੱਟ ਸਿੱਧ ਕਿੱਥੇ ਹੈ ਯਾਰ? ਅੱਗੇ ਤੇ ਬਿੱਲਾ ਜਿਹਾ ਲੱਗਾ ਹੁੰਦਾ ਸੀ।
ਭਾਵੇਂ ਨਾਲ ਬਾਹਲਾ ਸਿਰਾ ਬਣ ਕੇ ਗਾਲ ਕੱਢਦਾ ਹੋਵੇ।
ਚੱਕ ਯਾਰ।
ਸਿੰਘ।
ਚੱਲ ਮਾੜਾ ਜਿਹਾ ਚੱਲ ਚੱਲੀਏ।
ਓਏ।
ਸਾਰੇ ਚੱਲੀਏ ਵਿਆਹ ਦੇ। ਬੰਦ ਕਰ ਯਾਰ ਇਹਨੂੰ, ਬੰਦ ਹੀ ਨਹੀਂ ਕਰਨੀ ਹੁੰਦੀ। ਬਣ ਗਈ ਨਹੀਂ, ਕਿੰਨੀ ਕਿੰਨੀ ਹੁੰਦੀ ਆ। ਬੰਦ ਯਾਰ ਇੱਧਰ।
ਆ ਇਹ ਸਾਲੀ ਤਾਂ ਹੁਣ।
ਓਏ ਯਾਰ, ਆ ਥੱਲੇ ਤਾਂ ਚੜ ਗਈਆਂ ਯਾਰ ਬਾਹਾਂ।
ਆ ਕਿਹੜਾ ਤੂੰ ਬਾਹਾਂ ਤਾਂ ਨਾਲ ਨਹੀਂ ਖਾਣਾ, ਹੱਥਾਂ ਨਾਲ ਖਾਣਾ।
ਅੰਦਰਲਾ ਕੋੜ ਤਾਂ ਨਹੀਂ ਦਿਖਦਾ।
ਅੰਦਰਲਾ ਲਾ ਦੇ, ਅੰਦਰਲਾ ਲਾ ਦੇ।
ਲਾ ਦੇ ਓਏ।
ਐਵੇਂ ਫਿਰ ਪਤਲਾ ਦਿਖਾਂਗਾ ਇਹ ਮੋਟੇ ਗੱਲ।
ਪੇਟੇ 'ਚ ਦੇਖ ਕੇ ਪਿਆ ਹੋਇਆ ਨਾ ਸਾਰੇ ਵਿਆਹ ਜਾਂਦੇ ਆ।
ਉਹ ਵੀ ਬਿਨਾਂ ਸੱਦੇ ਵਾਲੇ।
ਬਿਨਾਂ ਸੱਦੇ।
ਤੂੰ ਯਾਰ
ਤਿੰਨੇ ਨੇ ਮੇਰੇ ਕੱਪੜੇ ਪਾਏ।
ਆ ਬਾਈ ਨੇ ਸਾਨੂੰ ਬੂਟਾਂ ਨਾਲ ਸਨਮਾਨਿਤ ਕੀਤਾ ਜੀ, ਆਹ ਦੇਖੋ ਨਵੇਂ।
ਸਾਰੇ ਸਾਰੇ ਮੇਰੇ।
ਤੂੰ ਯਾਰ ਵਿਆਹ ਵਾਲੇ ਮੁੰਡੇ ਦਾ ਨੰਬਰ ਦੇ, ਛੇਤੀ ਕਰ।
ਆ ਸਹੀ ਲੱਗਦਾ। ਹਾਂ, ਹੋਰ ਕੀ ਚਾਹੀਦਾ?
20-20 ਰੁਪਏ ਲਗਾਏ ਉਸ ਪਰ ਹੈਡ ਦੇ।
ਬਿਨਾ ਅੱਜ ਬਿਨਾ ਦੱਸੇ।
ਇਹ ਹੈ ਸਿੰਘ।
ਇਹ ਬਿਨਾ ਬਿਨਾ ਬੁਲਾਏ ਵਾਲੇ ਵਿਆਹ ਤੇ ਜਾਂਦੇ ਆ ਯਾਰ।
ਬਾਈ ਸਕੀਮ ਸਾਡੇ ਵੀਰ ਨੇ ਇਹਨੇ ਦਿੱਤੇ ਆ ਸਾਨੂੰ, ਹੌਸਲਾ ਵਧਾਈ ਇਹਨੇ ਦਿੱਤੀ ਹੈ। ਹੁਣ ਜੇ ਅਸੀਂ ਤੇ ਫੜੇ ਜਾਂਦੇ ਆ, ਅਸੀਂ ਨਾਮ ਇਹਦਾ ਲੈਣਾ ਹੈ।
ਫੜਿਆ ਨਹੀਂ ਜਾਂਦਾ, ਸਹੀ ਲੱਗਦਾ।
ਫੜੇ ਫੁੜੇ ਨਹੀਂ।
ਤਿਆਰ ਸ਼ਿਆਰ ਹੈ ਜੀ ਪੂਰੇ, ਓਕੇ ਜੀ। ਫੋਟੋ ਹੁਣ ਕਾਸਟ ਮਾਰ ਲਈ।
ਪੂਰਾ ਮਾਰੀਦਾ ਇਹ।
ਫੋਟੋ ਮਾਰਦੇ ਇੱਕ ਦਵਾ ਦਾ।
ਫੋਟੋ ਕਾਸਟ ਮਾਰਾਂ ਹੁਣ ਮੈਂ।
ਆਈ ਮਾਰਦੇ ਲੱਭੀ ਦਾ।
ਗਾਇਜ਼,
ਬੰਦ ਕਰ ਗਾਈ।
ਸਾਡਾ ਇੱਕ ਬੰਦਾ ਕਾਰਟੂਨ ਮਿਸ ਆਊਟ ਹੋ ਗਿਆ, ਉਹਨੇ ਘਰੇ ਦੱਸਤਾ ਜੀ, ਘਰੇ ਦੱਸਤਾ। ਆਹ ਬਾਈ ਦੱਸ ਕੇ ਆਇਆ ਵੀ ਮੇਰਾ ਚੁੰਡੀ ਦਾ ਯਾਰ ਹੈ।
ਮੇਰੇ ਨਾਲ ਤਾਂ ਰੋਟੀ ਖਾਂਦਾ ਰਿਹਾ।
ਹਾਂ।
ਕੌਣ ਆ?
ਸੋਫੀ।
ਆਹ ਦੇਖੋ ਜੀ, ਹੁਣ ਅਸੀਂ ਚੱਲੇ ਆ ਜੀ।
ਸੋਫੀ ਨੇ, ਸੋਫੀ ਨੇ ਤਾਂ ਮਾਰੂ ਵਿਸਕੀ ਉਹ।
ਮਿੱਤ ਲਿਹਾਜ਼ ਹੀ ਬਹੁਤ ਆ ਉਹਦੇ ਨਾਲ।
ਮੇਰੇ ਨਾਲ ਤਾਂ ਕੰਚ ਗੋਲੀਆਂ ਖੇਡਦਾ ਰਿਹਾ।
ਆਹ।
ਲੱਭੀ ਨਾਲ ਤਾਂ ਗੁੱਲੀ ਡੰਡਾ ਖੇਡਦਾ ਰਿਹਾ ਛੋਟੇ ਹੁੰਦੇ ਨਾਲ। ਬਸ ਵਲੌਗ ਪੂਰਾ ਆਪਾਂ ਅੱਟਰ ਗਾਡਰ ਬੰਬ ਪਰਾਕਾ ਸਰੀਆ ਬਣਾਉਣੀ ਹੈ। ਆ ਸਾਡਾ ਬੇਲੀ, ਕੀ ਕਹਿਣਾ ਜੀ ਤੁਹਾਡਾ?
ਆਪਣੇ ਬਿਨਾਂ ਉਹਨੇ ਬਰਾਤ ਨਹੀਂ ਚੜਨਾ। ਛੇਤੀ ਚੱਲੋ, ਮਾੜਾ ਜਿਹਾ ਲੇਟ ਹੋ ਗਿਆ ਆਪਣਾ।
ਲੱਭੀ ਨੇ ਛੇਤੀ ਚੱਲੋ, ਲੱਭੀ ਨੇ ਜਾਣਾ, ਲੱਭੀ ਬਿਨਾਂ ਬਰਾਤ ਨਹੀਂ ਚੜਨੀ ਉਹਨੇ।
ਆ ਕੀ ਹੁੰਦਾ ਹੈ? ਬੰਦ ਕਰ ਯਾਰ, ਅੱਖਾਂ।
ਮੈਂ ਤੇ ਕਮਲ ਇਕੱਠੇ ਖੇਡਦੇ ਰਹੇ ਆ ਉਹਦੇ ਨਾਲ।
ਬੰਦ ਕਰ ਯਾਰ।
ਕਮਲ ਕਿਹੜਾ ਇਹਨਾਂ ਦੋਨਾਂ ਚੋਂ ਕਿਹੜਾ ਕਮਲ? ਨਾ।
ਪਰਲਾ ਪਰਲਾ।
ਵਿਆਹ ਤੇ ਤਾਂ ਆ ਗਏ ਆ, ਪਰ ਵਿਆਹ ਥੋੜਾ ਜਿਹਾ ਜ਼ਿਆਦਾ ਵੱਡਾ ਹੈ। ਕੀ
ਲੱਭੀ ਪਰਲੀ ਗਲੀ ਹੋਈ ਨਾ ਮਗਰ ਦੀ।
ਕਿਉਂ ਮੂਰ ਦੀ ਚੱਲਾਂਗੇ ਹੁਣ?
ਮੋੜ ਦੀ ਚੱਲਾਂਗੇ ਯਾਰ।
ਤਾਂ ਦੱਸ, ਮੂਰ ਦੀ ਚੱਲਾਂਗੇ। ਆ ਲੈ ਬੇਲੀ ਆ ਗਏ ਆਪਣੇ।
ਕਹਿੰਦਾ ਉਧਰ ਦੀ ਉਧਰ ਨੰਗਰੂ ਨੇ ਡਾਂਗਾ ਪੈਣ ਲੱਗ ਗਈਆਂ, ਵਿਆਹ ਪੂਰਾ।
ਮੁੜ ਚੱਲਣਾ
ਹੁਣ ਨਹੀਂ, ਹੁਣ ਸੂਰਮੇ ਥੋੜੀ, ਹੁਣ ਤਾਂ
ਇੰਨੇ ਬੇਲੀ ਟੱਕਰ ਗਏ ਆਪਣੇ, ਹੁਣ ਥੋੜੀ
ਬੇਲੀ ਤਾਂ ਟੱਕਰ ਗਏ।
ਡਾਂਗ ਵਾਈ ਜਾਂਦੇ ਹੁਣ ਪੰਜ।
ਹੁਣ ਤਾਂ ਮੈਦਾਨ ਫਤਿਹ ਕਰਕੇ ਜਾਵਾਂਗੇ ਜੀ। ਹੁਣ ਇਦੋਂ ਬਾਅਦ ਤੁਹਾਡੀ ਵਿਆਹ ਦੇ ਵਿੱਚ ਐਂਟਰੀ, ਬਸ ਇਦੋਂ ਅਗਲਾ ਵਲੌਗ ਵਿਆਹ ਦੇ ਅੰਦਰ। ਪੈਸੇ ਪੈਸੇ ਲਿਖਾਓ ਯਾਰ।
ਚੱਲ ਚੱਲ ਗਾਂਹ ਚੱਲ, ਅੰਮ੍ਰਿਤਧਾਰੀ ਬੰਦਾ ਹੈ।
ਖੜ ਜੀ ਓਏ, ਬ੍ਰਾਈਟਨੈਸ ਘਟਾ ਲੈਣ ਦੀ, ਪਤਾ ਨਾ ਲੱਗ ਜੇ। ਆ ਜੀ ਸਾਡਾ ਮੋਹਤਬਰ ਬੰਦਾ ਜੀ।
ਹੁਣ ਨੀ ਕੋਈ ਪੁੱਛਦਾ।
ਕੀ ਕਹਿਣਾ ਜੀ, ਕੀ ਕਹਿਣਾ ਚਾਹੋਗੇ?
ਬਸ ਕਹਿਣਾ ਕੋਈ ਨਹੀਂ, ਜਾਓ, ਮਜ਼ਾ ਆਈ ਜਾਂਦਾ।
ਦਬਣਾ ਨਹੀਂ ਹੁਣ ਆਪਾਂ, ਬੇਲੀ ਬੇਲੀ ਇਕੱਠੇ ਹੋ ਗਏ।
ਹੁਣ ਥੋੜੀ ਦੱਬਦੇ ਆ, ਹੁਣ ਥੋੜੀ ਦੱਬਦੇ ਆ।
ਬਣੀ ਜਾਂਦਾ ਕਿ।
ਹਾਂ ਹਾਂ,
ਹੁਣ ਤਾਂ ਭੰਗੜਾ ਵੀ ਪਾ ਕੇ ਜਾਵਾਂਗੇ ਆਪਾਂ।
ਆ ਬਾਈ ਨੇ ਭੰਗੜਾ ਵੀ ਪਾਉਣਾ। ਸਟੂਡੀਓ ਆਪਣਾ ਵੇਲੇ ਲੈ ਸਟੂਡੀਓ।
ਬਿੱਟੂ, ਤੂੰ ਭੰਗੜਾ ਪਾ ਕੇ ਜਾਣਾ।
ਚਲੋ
ਹੋਰ ਕੋਈ ਨਹੀਂ ਬਰਾਉਗਾ ਕਿਸੇ ਪਾਸੇ।
ਚਲੋ ਯਾਰ, ਖੱਪ ਪਾਉਣ ਆਇਆ, ਪਾ ਚੱਲਦੇ ਆ।
ਥਾਂ ਥੋੜਾ ਯਾਰ ਇੱਥੇ ਹਨਾ।
ਹੈ ਥਾਂ ਥੋੜਾ ਹੈ,
ਹਨਾ ਬਈ, ਥਾਂ ਥੋੜਾ ਯਾਰ ਹਨਾ।
ਗੱਲ ਦੇਖੋ ਜੀ ਕਰਦੇ।
ਉਹ ਲੱਖਾਂ ਸੇ ਖਾਏ ਨੇ।
ਪਹਿਲੀ ਪਹਿਲੀ ਡਿਸ਼ ਤੇ ਪਹੁੰਚ ਗਏ।
ਦਹੀਂ ਭੱਲਾ ਵੀ ਓਏ।
ਦਹੀਂ ਭੱਲਾ ਮੈਂ ਨਹੀਂ ਖਾਂਦਾ, ਮੈਂ ਟਿੱਕੀ ਖਾਊਂਗਾ।
ਜ਼ਰੂਰੀ ਥੋੜਾ ਨਾ ਇੱਥੇ ਕਰਨਾ, ਅੱਗੇ ਹੋ ਜਦੋਂ।
ਗਾਂਹ ਹੋ ਜਾਓ ਯਾਰ।
ਸ਼ੁਰੂਆਤ ਹੀ ਦਹੀਂ ਭੱਲੇ ਤੋਂ ਕਰਨੀ।
ਤਾਂ ਫਿਰ ਵੀ ਛਾਪੇ ਵਾਲੇ ਵਿਆਹ ਤੇ ਤਿਆਰ ਤਿਉਰ ਹੋ ਕੇ ਆਏ ਆ ਤੇ ਪਰ ਉਹ ਬੰਦਾ ਕਿੱਧਰ ਗਿਆ ਓਏ ਭੈਣ ਚੋ?
ਹੋ ਜਾਂਦਾ।
ਉਹ ਜਾਂਦਾ ਈ।
ਤੂੰ
ਕਿੱਥੇ ਆ?
ਕਿੱਥੇ ਆ?
ਆ ਵੇ।
ਹਾਂ, ਇਹ ਤਾਂ ਕੁਛ ਹੋਰ ਹੈ।
ਹੋਰ ਕੀ ਹੈ? ਤੂੰ ਹੀ ਹੈ।
ਨਾਨ ਵੈਜ ਨਹੀਂ ਚਲਤਾ ਇਧਰ।
ਨਹੀਂ ਚੱਲਦਾ ਕਿ।
ਆਵਾਜ਼ ਆਈ ਯਾਰ।
ਨਾਨ ਵੈਜ ਨਹੀਂ ਚਲਤਾ।
ਚਲੋ ਟੱਟੂ ਦਾ ਵਿਆਹ, ਪਕੌੜੇ ਤਾਂ ਹੈ ਨਹੀਂ।
ਲੈ ਚਲੋ ਯਾਰ, ਉਹ ਖਾ ਆਪਣੇ।
ਸਹੀ ਗੱਲ ਆ।
ਸਵਾਦ ਹੋ ਕੀਤਾ ਤੇਰਾ ਕੌਲੀਆਂ ਲਿਆ ਕੇ ਹੱਥਾਂ ਤੇ ਪਾਏਗਾ।
ਓ ਯਾਰ ਆਹ ਖਾਈ ਗਏ ਯਾਰ ਬਿੱਟੂ, ਓ ਯਾਰ ਸੀਰਾ ਜਿਹਾ ਖਾਈ ਗਏ ਯਾਰ, ਕੀ ਆਹ?
ਕਿਆ ਦਵਾਂ?
ਹੁਣ ਕੌਲੀਆਂ ਕਿੱਥੋਂ ਲਿਆਵਾਂ ਮੈਂ?
ਇੱਥੋਂ ਲਿਆ ਯਾਰ ਆਪੇ ਭਾਂਡੇ ਭਾਂਡੇ ਉਹ ਲੱਭੀ 3000 ਚੱਕ ਲਈ ਇਹਨੂੰ।
ਲੱਭੀ ਲੱਭੀ ਹੋ ਗਿਆ, ਲੱਭੀ ਕੌਲੀਆਂ ਲੈਣ। ਆ ਜੀ ਬੂ ਆਹ ਕਿਹੜਾ ਹੈ?
ਚੱਲ ਫਾਇਦਾ ਕਰਾਂਗੇ।
ਆਈ ਖਾਣਾ ਵਾ ਪਕਲਾ।
ਇਹ ਤਾਂ ਕੜਾ
ਉਹ ਨਹੀਂ ਯਾਰ, ਦਹੀਂ ਭੱਲੇ ਤੋਂ ਸ਼ੁਰੂਆਤ ਆਪਾਂ।
ਕੜਾਹ ਯਾਰ, ਕੜਾਹ ਥੋੜੀ ਹੁੰਦੀ ਹੈ, ਹਰ ਇੱਕ ਚੀਜ਼ ਦੇਖਣ ਵਾਲੀ ਕੜਾਹ ਥੋੜੀ ਹੁੰਦੀ ਹੈ।
ਆਪਾਂ ਸ਼ੁਰੂਆਤ ਦਹੀਂ ਭੱਲੇ ਤੋਂ ਹੀ ਕਰਨੀ।
ਮੈਂ ਨਹੀਂ ਖਾਂਦਾ ਅੱਗੇ ਦਿਨੋਂ।
ਹਾਂ ਬਈ।
ਉਹ ਯਾਰ ਉਹ ਖਾਓ ਯਾਰ, ਟਿੱਕੀ ਟਿੱਕੀ ਖਾ ਲਓ ਯਾਰ।
ਹੁਣ ਉਹ ਲੰਘ ਗਿਆ ਯਾਰ।
ਕਿੱਥੇ ਅਟਕੀ?
ਤੀਜੀ ਯਾਰ ਫੇਰ ਪਲੇਅਰ ਇਕੱਠੇ ਹੁੰਦੇ ਹੋਏ, ਦੋ ਪਲੇਅਰ ਸਾਡੇ ਆ ਖੜੇ। ਕਾਲਗੜ ਹੱਥ ਚੱਕ ਦੇ ਮਾੜਾ।
ਮੂੰਹ ਹੀ ਚੱਕੂਗਾ ਉਹ, ਹੱਥ ਨਹੀਂ ਚੱਕਦਾ।
ਉਹ ਸਾਫ ਤਾਂ ਹੀ ਚੱਕੂਗਾ ਠੂਲਾ ਜਾ। ਕਿਵੇਂ ਓਏ? ਓ ਬਿੱਟੂ ਓਏ, ਓ ਬਿੱਟੂਆ, ਇੰਨੀ ਦੂਰੋਂ ਆਏ ਯਾਰ ਉਦੈਪੁਰ ਤੋਂ, ਹੁਣ ਸਾਨੂੰ ਆਈ ਨਾ ਮਿਲੂਗਾ ਯਾਰ। ਮਗਰ ਉਹ ਕਿਹੜਾ ਆਪਣੇ ਪਿੰਡ ਵਾਲਾ ਮੈਂ ਚੋਦਾ। ਸਾਡੇ ਬੰਦੇ ਨੇ ਸੱਪ ਦੀ ਸਿਰੀ ਤੋਂ ਚੱਕ ਲੈਣਾ ਢਾਲਾ। ਦੇਖੋ ਇੱਥੇ 15 ਜਣੇ ਖੜੇ ਸੀ, ਪਰ ਦੋ ਚੱਕ ਲਏ। ਆਹ ਹਜੇ ਬਈ ਪਾਈ ਜਾਂਦੇ ਆ, ਦੇਖੋ ਅਸੀਂ ਹੋਰ ਕਿਸੇ ਨੂੰ ਮੌਕਾ ਨਹੀਂ ਦਿੱਤਾ। ਆਹ ਸਾਡਾ ਇੱਕ ਤੀਜਾ ਬੰਦਾ ਵੀ ਪਾ ਲਿਆ ਹੈ। ਬਦਾਮ ਜੇ ਪਾ, ਬਦਾਮ ਜੇ
ਮੈਂ ਚਮਚੇ ਨਾਲ ਕੱਢ ਲੈਣਾ।
ਬਾਬਾ ਖਾਣਾ ਖਾਣਾ ਤੱਕ ਤੇ ਨਾਲ ਲਾ ਜੰਮਿਆ ਪਿਆ ਐ ਤੇ ਕੌਣ ਦੇਣਾ, ਕੱਢ ਦੇਗਾ।
ਉਹ ਕੱਢ ਲਾ, ਬਦਾਮ ਜੇ ਪਾ ਲਾ। ਓਏ ਉਹ ਕੈਮਰੇ ਵਾਲਾ ਨਾ ਜੇ ਭੈਣ ਚੋ। ਬਦਾਮ ਜੇ ਪਾਈ, ਬਦਾਮ ਜੇ। ਬਸ ਬਸ ਬਹੁਤ ਹੈ ਨਾ, ਥੋੜਾ ਇੱਕ ਬਦਾਮ ਜਿਹਾ ਹੋਰ ਪਾ ਦੇ ਬਸ ਬਸ, ਢਾਲ ਦੇ ਬਸ। ਲਿਫਾਫਾ ਲਿਆਉਣਾ ਹੀ ਬਾਦਲੀ ਦਾ ਫੜ ਕੇ।
ਚਾਚਾ ਕਹਿੰਦਾ ਮੈਂ ਸਾਰਾ ਕੁਝ ਪੁੱਛ ਲਿਆ, ਕੀ ਕਹੇਗਾ? ਮੈਂ ਚਾਚਾ
ਬੰਦ। ਆਹ ਦੇਖੋ ਜੀ, ਦੇਖੋ ਦੇਖੋ, ਚੱਲਦਾ ਕੰਮ।
ਹੋਰ ਹੀ ਕੁਝ ਲੈ ਆ, ਖਾ ਕੇ ਦੇਖ ਤੂੰ।
ਲਾਲਾ ਇਧਰੋਂ ਦਾ।
ਮੈਨੂੰ ਸਾਈਡ ਤਾਂ ਦੋ, ਮੈਂ ਤਾਂ ਵੀਡੀਓ ਬਣਾਉਣ ਵਾਲਾ।
ਸੌਸ ਜੀ ਪਾ।
ਦੋ ਦੋ ਤਿੰਨ ਪਾਲਾ, ਦੋ ਤਿੰਨ ਪਾਲਾ।
ਨਹੀਂ ਦੱਬਦੇ ਆਪਾਂ।
ਹੁਣ ਨਹੀਂ ਦੱਸਦੇ।
ਆ ਪਾ।
ਬਣਾ ਯਾਰ ਬਾਈ ਛੇਤੀ।
ਕਿੱਥੇ ਬਿੱਟੂ?
56 ਨੰਬਰ ਹੀ ਉਹ ਖੜਾ। ਚੱਲ ਵੀ ਆਪਾਂ ਚੱਲ ਗਏ।
ਹਰੀ ਵਾਰਮ ਅਪ ਕੀਤਾ, ਕੰਮ ਆ ਗਿਆ।
ਵਾਰਮ ਅਪ ਕੰਮ ਆ ਗਿਆ।
ਚੰਗੀ ਪਾ, ਉਹ ਪੈਂਦੀ ਨਹੀਂ।
ਭੈਣ ਦਾ ਲੱਕੜਾ ਇੱਕ ਪਿਚਕਾਰੀ ਨਾ ਮਾਰੇ।
ਉਹ ਪਰਲੀ ਵਾਲਾ ਨਾ।
ਓਏ ਗੱਲ
ਨਿਕੰਮੀ ਆ ਉਹ। ਹੁਣ ਬਣਾ ਓਏ, ਪਰਾਂ ਕਰਕੇ ਬਣਾ।
ਵਾਲੀ ਗੱਲ ਥੋੜੀ ਆ ਯਾਰ।
ਪਲੇਅਰ ਹੀ ਖਾਂਦੇ ਹੁੰਦੇ ਤੈਨੂੰ।
ਇਹ ਪਲੇਅਰਾਂ ਵਾਲੀ ਗੱਲ ਥੋੜੀ ਆ ਯਾਰ।
ਉਹ ਪਰਲੇ।
ਓਏ ਉਹ ਪਰਲੇ ਪਾ, ਪਰਲੇ ਪਾ, ਪਤਲੇ।
ਜਿਹੜੇ ਜੀ ਕਰਦਾ ਪਾ।
ਇਹ ਪਲੇਅਰਾਂ ਵਾਲੀ ਗੱਲ ਥੋੜੀ ਆ ਯਾਰ।
ਕਿਉਂ ਗੰਦ ਪਾਇਆ?
ਗੰਦ।
ਇਹਦੀ ਬਣਾ ਮੜੀ ਓਏ।
ਜਾਂਦੇ ਹੀ ਬਹੁਤ।
ਇਹ ਜਾਂਦੇ ਵੇਖੀ ਤੂੰ, ਹੁਣ ਦੇਖ ਤੂੰ।
ਇੱਕ ਵਾਲੀ ਬੱਸ ਕਮਲੇ ਯਾਰ, ਬਹੁਤ ਹੈ।
ਜਾਂਦੇ ਵੇਖੀ ਤੂੰ।
ਹਾਂ, ਇੱਕ ਵਾਲੀ ਬੱਸ ਵਾਂਗੂ ਜਾਂਦੇ ਆ ਖੇਡਦੇ।
ਦੇਖੋ, ਮਿੰਟ 'ਚ ਖਾਲੀ ਕਰਤੀ, ਬਰੋਲੇ ਵਾਂਗੂ ਜਾਂਦੇ। ਦੇਖੋ, ਇਹ ਉਹ ਚੱਕ, ਉਹ ਜਾਂਦਾ ਈ, ਉਹ ਜਾਂਦਾ ਈ। ਹਾਂ, ਠੰਡਾ ਪੀ ਜਾਂਦੇ ਇੱਥੇ ਗੇਟ ਕੋਲੇ।
ਠੰਡਾ ਪੀ ਜਾਂਦੇ।
ਗੇਟ ਕੋਲੇ।
ਡੀਜੇ ਕੋਲੇ, ਡੀਜੇ ਕੋਲੇ।
ਚੱਲ ਮੰਗ, ਚੱਲ ਚੱਲ। ਓ ਯਾਰ, ਐਂ ਤਾਂ ਬਾਰੀ ਨਹੀਂ ਬਾਈ ਨੰਗੀ ਯਾਰ। ਲੱਭਿਆ ਹਰਾ ਚੱਕ ਦੇ ਪਹਿਲਾਂ ਮੈਨੂੰ। ਆ ਲੈ, ਮੁਕਾ ਹੀ ਦਿੱਤਾ ਯਾਰ ਬਾਈ। ਯਾਰ ਹੋਰ ਪਾ ਯਾਰ। ਹਰਾ ਪਾਈ, ਹਰਾ ਹਰਾ।
ਇੱਕ ਨੂੰ ਡਿਊ ਦੇ ਦੇ।
ਡਿਊ ਦੇ ਆ, ਚਲਾਈ ਦੇ ਦੇ ਯਾਰ। ਪਾਈ ਹੁਣ ਤਾਜ਼ਾ ਠੰਡਾ ਪਾਈ।
ਠੂਏ ਦੀ ਸਬਜ਼ੀ ਐ।
ਨਾਨ ਵੈਜ ਖਾਓਗੇ ਯਾਰ?
ਇਹਨਾਂ ਦੇ ਤਾਂ ਚੱਲਦਾ ਨਾਨ ਵੈਜ ਨੂੰ, ਠੂਆ ਖਾਣਗੇ ਅਗਲੇ। ਉਹ ਦੇਖ ਲੈ।
ਲੈ ਵੀ ਠੂਆ ਖਾਏਗਾ ਓਏ।
ਬਸ ਕਰ, ਉਹੀ ਪਤਾ ਲੱਗ ਜੂ ਅਗਲੇ ਨੂੰ ਵੀ ਸੱਦਾ।
ਗਾਜਰ, ਗਾਜਰ ਪਾ ਵੀ ਹੈਗਾ ਜੀ। ਹੁੰਨੇ ਆ ਜੀ, ਰੁਕ ਜਾਓ। ਆਹ ਦੇਖੋ ਜੀ, ਹੁਣ ਰੋਟੀਆਂ ਨਹੀਂ ਮਿਲੀਆਂ ਇਹਨਾਂ ਨੂੰ, ਹੁਣ ਚੌਲਾਂ ਦਾ ਪ੍ਰੋਗਰਾਮ ਚੱਕਤਾ ਜੀ। ਇੱਧਰ ਸਿੰਘ ਨਿੰਗ ਵੀ ਚੌਲਾਂ ਤੇ ਹੋਏ ਪਏ ਆ।
ਛੱਡਦੇ ਥੋੜੀ ਆ। ਪਾ ਯਾਰ, ਪਨੀਰ ਪਾ।
ਆ ਵੇਟਰ ਨਾ ਕੁੱਟਣਾ ਵੇ। ਕਾਲਗੜ ਕਿੱਧਰ ਗਿਆ ਓਏ?
ਪਨੀਰ ਪਾ ਦੇ।
ਆਓ ਆ ਗਿਆ, ਆਓ ਆ ਗਿਆ, ਪੁਰਾਣਾ ਪਾਪੀ ਵੀ ਆ ਗਿਆ।
ਵਾਲੇ ਹੀ ਹੈ।
ਦੇਖੋ ਚੌਲਾਂ ਦਾ ਪੀਰ।
ਕੱਟ ਕੇ ਬਾਈ ਪੀਸ ਵਿੱਚ ਰੱਖ ਕੇ ਨਾ ਉਸ ਨਾਲ ਕੜਛੀ ਨਾਲ।
ਦੇਖੋ ਜੀ, ਗੱਲ ਦੇਖੋ ਕਿਹੋ ਜੀ ਕਰਦੇ ਆ ਜੀ।
ਢਿੱਡ 'ਚ ਕੱਟੇ ਜਾਣਗੇ ਹੁਣ।
ਆਹ ਦੇਖੋ ਜੀ ਪਲੇਟ ਜੀ, ਪਲੇਟ ਅੰਡਰਗਰਾਉਂਡ ਕਰ ਲਈ ਇਹਨਾਂ ਨੇ।
ਸਵਾਦ ਹੈ ਬਾਈ।
ਬਾਈ ਕੇਕੜੇ ਸਵਾਦ ਆ, ਕਹਿੰਦੇ ਸਪੈਸ਼ਲ ਰੋਟੀ ਛੱਡ ਕੇ ਆਏ ਆ ਇਹਦੇ ਵਾਸਤੇ ਮੁੰਡੇ। ਦੇਖੋ ਇੰਨੀ ਦੂਰ ਮੈਚ ਖੇਡਣ ਆਏ ਆ ਘਰੋਂ, ਵਾਟ ਹੀ ਬਹੁਤ ਆਏ ਆ ਤੁਰ ਕੇ। ਆਹ ਦੇਖੋ ਜੀ ਟੋਪੀ ਚੈੱਕ ਕਰੋ ਬਾਈ ਦੀ, ਕੀ ਵਿਚਾਰ ਹੈ ਜੀ। ਟੋਪੀ ਲੱਭੀ, ਟੋਪੀ ਦੇਖ ਲੱਭੀ।
ਮੇਰਾ ਹਾਲ ਮੈਂ ਤਾਂ ਕਿਤੇ ਜੂੰਡੇ।
ਜੀ ਵਾਰ ਠੰਡਾ ਪੀਣ ਫੇਰ ਚੱਲੇ ਆ ਯਾਰ।
ਚਲੋ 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 ਚਲੋ,
ਪੈਂਟ ਨਾਲ ਲਵੇੜੋ ਯਾਰ, ਪਲੇਅਰ ਵਾਲੀ ਗੱਲ ਥੋੜੀ ਆ।
ਆ ਕਰਦਾ ਵਿਆਹ ਆਪਣਾ।
ਚਲੋ ਚਲੋ, ਇਹ ਬਿੱਟੂ ਦੇ ਚੈਨਲ ਤੇ ਪਾਉਣਾ ਨਾ, ਬਿੱਟੂ ਨੇ ਸਪੈਸ਼ਲ ਆਫਰ ਦਿੱਤਾ।
ਓਏ ਕੀ ਆ ਤੂੰ?
ਦੂਜੀ ਵਾਰ ਪੀਣ ਆ ਚੁੱਕੇ ਆ। ਉਹ ਚੱਕੀ ਲੱਭੀ, ਤੇਰਾ ਹੱਥ ਲੰਬਾ ਓਏ। ਪਾਇਓ ਤਾਊ ਇੱਕ ਚ ਹੈ
ਤੇਰਾ ਦੁੱਧ ਪੀ ਓਏ, ਅਗਲਾ ਦੁੱਧ ਪੀ ਚਾਹ ਪੀ।
ਹਾਂ, ਉਹ ਵੀ ਪੀ ਕੇ ਜਾਣੀ।
ਦੇਈ ਤਾਊ ਇੱਕ ਗਲਾਸ ਆ ਲੈ ਪਾਈ। ਓ ਯਾਰ ਲੱਭੀ ਆ ਪਲੇਅਰਾਂ ਵਾਲੀ ਤਾਊ ਪਾ ਯਾਰ।
ਉਹ ਪਵਾਲਾ ਯਾਰ, ਗੱਲ ਹੈ ਕੋਈ ਯਾਰ। ਉਹ ਬੋਤਲ ਹੀ ਫੜ ਲੈ ਵਿਚਾਰੇ ਕੋਲੋਂ, ਔਖਾ ਹੀ ਜਾਂਦਾ।
ਲੱਭੀ ਉਰੇ ਦੇ ਦੀ, ਹਰਾ ਹਰਾ ਉਰੇ ਦੇ ਦੀ।
ਆ ਦੀ ਚੋਲੇ ਯਾਰ,
ਟਕਾਰ ਜੇ ਵਧੀਆ ਆਉਂਦੇ ਆ ਇਹਨਾਂ।
ਦੁੱਧ ਦਾ ਗਲਾਸ ਭਰ ਕੇ ਫੜਾ ਉਹਨੂੰ। ਦੁੱਧ ਦਾ ਗਲਾਸ ਪੀ ਲੈਣੇ ਪਰ ਉਹ ਲਿਆ ਯਾਰ।
ਲੈ ਫੜ ਓਏ।
ਬਲੌਗਰ ਤੇ ਉੱਤੇ ਔਖੇ ਹੋ ਗਏ ਜੀ।
ਦਬੜ ਵੇਲੇ ਦਵੇ ਹੁਣ ਕਿਤੇ ਵਾ
ਲੈ ਚਮਚਾ ਫੜ ਤੂੰ ਵੀ।
ਹਾਂ ਦੇਖੋ ਜੀ,
ਲਿਆਰੇ ਭਰਾਵਾ।
ਆ ਵੇਖੋ ਜੀ, ਬਿਨਾਂ ਸੱਦੇ
ਓਏ ਉਹ ਬੈਠਾ ਯਾਰ ਉਹਦਾ।
ਇਹ ਭੁੱਖ ਨਾਲ ਢਿੱਡ ਤੇ ਗਾਹ ਪਿਆ ਖੜਾ।
ਵਿਆਹ ਚ ਆ ਕੇ ਔਖੇ ਹੋ ਜਾਂਦੇ।
ਨੱਕੇ ਨੂੰ ਕੋਬੀ
ਵਿਆਹ ਪੂਰਾ ਹਾਈ ਫਾਈ ਹੈ ਜੀ, ਪਰ ਅਸੀਂ ਬੰਦੇ ਜਮਾਂ ਨੀਚ ਲੈਵਲ ਦੇ ਆ।
ਚਮਚਾ ਲੈ ਜਾ ਯਾਰ, ਲਾ
ਆ ਛੋਟਾ ਵਲੌਗਰ ਕਿੱਧਰ ਆ ਗਿਆ ਇਹ?
ਫੜ।
ਲਿਆ ਯਾਰ ਬਾਈ ਯਾਰ।
ਪਾਓ ਯਾਰ ਇੱਥੇ ਅਸੀਂ ਭੈਣ ਚੋ ਇੰਨੀ ਦੂਰੋਂ ਮਿਹਨਤ ਮਾਰ ਕੇ ਆਏ ਆ। ਉਹਨੂੰ ਕਹਿਣਾ ਇੰਨੀ ਦੂਰੋਂ ਮਿਹਨਤ ਮਾਰ ਕੇ ਆਏ ਅਸੀਂ। ਇੱਧਰ ਸਾਡੇ ਬੰਦੇ ਨੇ ਡੰਡ ਮਾਰ ਮਾਰ ਕੇ ਡੰਡ
ਵੀਡੀਓ ਬਣਾਈ ਯਾਰ।
ਉਹਦੀ ਵੀਡੀਓ ਬਣਾ ਤਾਂ ਨਹੀਂ ਕਰਕੇ ਆਏ ਕਰਕੇ।
ਬਣਾ ਦੀ ਵੀਡੀਓ ਯਾਰ।
ਆ ਹੀ ਲੁਕਿਆ ਬੈਠਾ ਜੀ।
ਆਹ ਨਾ ਛੱਡਦੀ ਤੋਪ ਜੀ ਇਹਦੀ। ਆਇਆ ਯਾਰ,
ਆ ਯਾਰ ਬਈ ਬਾਹਰ ਯਾਰ।
ਉਹ ਡਰ ਗਿਆ ਸਾਲਿਆ।
ਵੇਟਰ ਡਰਾਦਾ ਜੀ ਇਹਨਾਂ ਨੇ। ਆ ਬੰਦੇ ਦਾ ਸਰੀਰ ਦੇਖ ਕੇ ਵੇਟਰ ਡਰ ਗਿਆ ਜੀ।
ਆਇਆ ਯਾਰ, ਇੰਨੀ ਭੀੜ ਲੱਗ ਗਈ ਯਾਰ, ਇਹਨਾਂ ਗਾਹਕ ਮਰਨ ਯਾਰ, ਮੁੜਦੇ ਨਹੀਂ।
ਉਹ ਆਂਟੀ ਕਿਵੇਂ ਝਾਕਦੀ ਹੈ ਮੇਰੇ ਕੰਨੀ, ਜਿਵੇਂ ਮਾਰੂ ਚ ਫਿਰ।
ਵਾਹ ਜੀ ਵਾਹ ਯਾਰ, ਵਾਹ ਛੋਟੂ ਵਾਹ, ਵਾਹ ਛੋਟੂ, ਗੁੱਡ ਜੌਬ ਯਾਰ।
ਓਲੇ ਸਿੰਘਾ ਆ ਦੇਖੋ ਜੀ।
ਇਹ ਮੇਰੇ ਰਿਸਪੈਕਟ
ਹਾਂ
ਚੱਲੋ ਯਾਰ ਖਾਈਏ।
ਹਨਾ।
ਸਿੰਘ ਦਾ ਹੌਸਲਾ ਕੰਮ ਦੇ ਗਿਆ ਅੱਜ।
ਆ ਗਾਣਾ
ਓਲੇ ਆ ਦਹੀਂ ਆ ਇਹਦੇ ਚ।
ਨੱਚ ਕੇ ਦਿਖਾਈਏ ਤੁਹਾਨੂੰ।
ਚਲੋ।
ਓਏ ਹੁੰਦਾ ਕੀ ਜੁਗਾੜ ਹੈ?
ਭੱਲਾ
ਖੜ ਜਾ ਫਿਰ ਮੈਂ ਆਪਾਂ ਕੀ ਖਾਣਾ ਜੀ ਹੁਣ ਸਿੰਘ ਦੱਸੋ।
ਆਪਾਂ ਹੀ ਖਾਣੀ ਹੈ ਟਿੱਕੀ।
ਸਿੰਘ ਨੂੰ ਮੂਹਰੇ ਕਰਤਾ।
ਚੱਕ ਯਾਰ ਕਾਲ ਕੜ।
ਉਹ ਚੱਕ ਲਈ, ਉਹ ਚੱਕ ਲਈ, ਉਹ ਚੱਕ ਲਈ, ਆਓ ਚੱਕ ਲਈ,
ਦੋ ਹੋਰ ਚੱਕ ਲੈ।
ਚਮਚਾ ਚੁਮਚਾ ਲਿਆ।
ਦੋ ਹੋਰ ਚੱਕ ਲਾ। ਖੜ ਜੀ, ਮੈਂ ਲਿਆਉਣਾ। ਹੁੰਦਾ ਇਹਨਾਂ ਨੂੰ ਭੈਣ ਚੋ ਹੌਲੀ ਖਾਲਾ ਕੁੜੀ ਆ, ਨਹੀਂ ਖੁੰਦਾ ਕੋਈ।
ਬਸ ਕਰੋ।
ਅਸੀਂ ਆ ਗਏ ਉਰਲੇ ਪਾਸੇ ਦੇ। ਓਏ ਇੱਧਰ ਚੱਕੋ ਕਾਲ।
ਕਾਲ।
ਉਰਲੇ ਪਾਸੇ ਦੀ ਆ ਗਏ ਜੀ ਕਾਊਂਟਰ ਦੇ। ਖੇ ਖੇ ਬਾਬਾ ਭਾਈ।
ਰਿੰਗੋ ਰਿੰਗੋ ਫਰਕ ਹੋਣਗੇ।
ਇਹਨੂੰ ਕਹਿੰਦੇ ਕੀ ਹੈ? ਖੇ ਖੇ।
ਵਾੜ ਬੜੇ।
ਨੱਚਣ ਨੱਚਣ ਦਾ ਜੀ ਕਰੀ ਜਾਂਦਾ ਜੋਬਰ ਦਾ। ਮਾੜੀ ਲੁੱਡੀ ਪਾ ਦੇ, ਪਾ ਦੇ ਲੁੱਡੀ। ਚੱਕ ਲੈ, ਮੇਰਾ ਵੀ ਚੱਕੀ ਲੱਭੀ ਕੱਪ ਓਏ।
ਫੜਾ ਯਾਰ।
ਆ ਇੱਥੇ ਖੜ ਜਾ। ਪਲੇਅਰ ਸਾਰੇ ਫੇਰ ਇਕੱਠੇ ਹੋ ਗਏ ਜੀ।
ਮੇਰੇ ਪਿੰਡ ਦੇ ਹੈ ਨਹੀਂ।
ਆ ਗਿਆ ਜੀ, ਇੱਕ ਹੋਰ ਆ ਗਿਆ। ਐ ਐ ਐ, ਦੇਖੋ ਜੀ, ਚਾਅ ਹੀ ਬਹੁਤ ਹੈ ਬੱਚੇ ਨੂੰ। ਖਾ ਪੀ ਜ਼ਿਆਦੇ ਲਿਆ ਹੁਣ ਇਹ ਟੈਂਟ ਹੈ। ਟਾਈਮ ਪਤਾ ਨਹੀਂ, ਟਾਈਮ ਦੇਖੀ ਓਏ।
ਟਿੱਕੀ ਟੁੱਕੀ ਕਰਾ ਦੂ ਚੱਲ ਕੇ। ਆ ਗਏ।
ਹੁਣ ਥੋੜਾ ਮੈਂ ਦੱਸਦੇ ਆ।
ਛਾਪਾ ਸਕਸੈਸਫੁਲ ਹੋ ਚੁੱਕਾ ਗਾਇਸ। ਚੱਲੀਏ ਹੁਣ, ਚੱਲੀਏ ਅਸੀਂ ਘਰੇ।
ਜਾਂਦੇ ਵੀ ਕੁਛ ਛੱਡਣਾ ਨਹੀਂਗਾ।
ਜਾਂਦੇ ਵੀ ਛੱਡਣਾ ਨਹੀਂ।
ਨਾਲ ਲੈ ਕੇ ਗਏ ਆ।
ਚੱਕ ਟੈਂਟ, ਮੈਨੂੰ ਟਪਾ ਲਈ ਓ, ਮੈਨੂੰ ਟਪਾ ਲਈ।
ਲਓ ਬਾਈ।
ਹੁਣ ਚੱਕ ਲਈ ਜੀ, ਕੱਪ ਚੱਕ ਲਿਆ ਜੀ। ਆਇਓ ਹੋ ਜਾਈਏ। ਠੀਕ ਹੈ ਜੀ, ਵਿਆਹ ਬਹੁਤ ਵਧੀਆ ਨਿਬੜਿਆ ਜੀ ਸਾਡਾ। ਖਾਸ
ਬੜੀ ਗੱਡੀ 'ਚ ਬੈਠੋ ਆਪਣੀ।
ਗੱਡੀ ਦੇਖੋ ਜੀ।
ਸਾਡਾ ਤਾਂ ਖਾਸਾ ਹੀ ਨਿਬੜਿਆ।
ਸਾਡਾ ਆ ਬਾਈ ਦਾ ਬੇਲੀ ਸੀਗਾ ਖਾਸਾ, ਫੋਟੋਆਂ ਕਰਾ ਕੇ ਆਇਆ ਬਾਈ। ਉਹ ਗੱਲ ਵੱਖਰੀ ਵੀ ਫੋਟੋਆਂ ਅਸੀਂ ਉਹੀ ਕਰਾਇਆ, ਜਾਣਦੇ ਸੀ ਉਹਨੂੰ ਹੈ ਨਹੀਂ ਸੀ।
ਤਾਂ ਨਹੀਂ ਹੁੰਦਾ।
ਹਾਂ, ਅਸੀਂ ਪਤਾ ਨਹੀਂ ਫੋਟੋਆਂ ਕਿਹਦੇ ਨਾਲ ਕਰਾ ਲਏ, ਸਾਨੂੰ ਐ ਵੀ ਨਹੀਂ ਪਤਾ ਵਿਆਹ ਵਾਲਾ ਬੰਦਾ ਕੌਣ ਹੈ। ਆਹ ਚੀਜ਼ ਤਕੜੀ ਹੈ ਜੀ। ਚੱਕ ਜੀ।
ਨਿੰਬੂ ਹੀ ਬਹੁਤ ਪਾਇਆ, ਬਾਹਲਾ ਸਵਾਦ ਹੈ। ਹੁਣ ਰੋਟੀਆਂ ਹਜ਼ਮ ਹੋ ਜਾਣਗੀਆਂ ਫਿਰ। ਮੈਂ ਕਹਿੰਦਾ ਦੂਰੀ ਵਾਰ ਗੇੜਾ ਦੇ ਦਈਏ।
ਹੁਣ ਐਤਕੀ ਕੱਪੜੇ ਬਦਲ ਕੇ ਆਵਾਂਗੇ ਜੀ। ਨਹੀਂ, ਕੀ ਵਿਚਾਰ ਹੈ ਜੀ, ਕੀ ਵਿਚਾਰ ਹੈ ਕਮਲ ਜੀ? ਡਨ ਹੈ ਜੀ ਪੂਰਾ? ਓਕੇ ਜੀ, ਠੀਕ ਹੈ ਜੀ, ਧੰਨਵਾਦ ਜੀ। ਬਲੌਗ ਹੁੰਦਾ ਅੱਜ ਦਾ ਇੱਥੇ ਖਤਮ ਜੀ।